ਸਾਰਾ ਕੁਛ ਹੀ ਮੋੜ ਕੇ ਜਿਹੜਾ ਹੈ ਉਹ ਪਾਕਿਸਤਾਨ ਤੋਂ ਪੰਜਾਬ ਵੱਲ ਆ ਗਿਆ, ਪੰਜਾਂ ਅੱਖਰਾਂ ਤੋਂ ਤਿੰਨਾਂ ਅੱਖਰਾਂ ਵੱਲ ਆ ਗਿਆ ਜਿਹੜਾ। ਤੇ ਹੁਣ ਜਿਹੜਾ ਹੈਗਾ ਭਾਖੜਾ ਮੈਨੇਜਮੈਂਟ ਜਿਹੜਾ ਹੈਗਾ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਹੈਗਾ, ਤੇ ਉਹਨਾਂ ਨੇ ਵੀ ਜਿਹੜਾ ਹੈਗਾ ਪੱਖਪਾਤੀ ਫੈਸਲਾ ਕਰਦੇ ਹੋਏ ਪੰਜਾਬ ਦੇ ਵਿਰੁੱਧ ਜਿਹੜਾ ਹੈਗਾ ਹੋ ਗਏ ਆ। ਤੇ ਉੱਧਰੋਂ ਕਹਿੰਦੇ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਸਾਰੀਆਂ ਇੱਕ ਮੰਚ ਤੇ ਇਕੱਠੀਆਂ ਹੋ ਗਈਆਂ। ਉੱਧਰੋਂ ਚੌਟਾਲਾ ਸਾਹਿਬ ਜਿਹੜਾ ਹੈਗਾ ਬੜੇ ਲੰਮੇ ਲੰਮੇ ਬਿਆਨ ਦੇ ਰਿਹਾ, ਧਮਕੀਆਂ ਦੇ ਰਿਹਾ ਕਿ ਅਸੀਂ ਤਾਂ ਜੀ ਸਾਰੇ ਰਾਹ ਬੰਦ ਕਰ ਦਾਂਗੇ ਪੰਜਾਬ ਦੇ, ਅਸੀਂ ਪੰਜਾਬ ਨੂੰ ਬੰਦ ਕਰ ਦਾਂਗੇ। ਪੰਜਾਬ ਦੇ ਲੋਕਾਂ ਬਾਰੇ ਬੜੀਆਂ ਘਟੀਆਂ ਟਿੱਪਣੀਆਂ ਕੀਤੀਆਂ ਵਾ ਉਹਨਾਂ ਨੇ, ਚੌਟਾਲਾ ਸਾਹਿਬ ਨੇ, ਕਿ ਲੋਕ ਜਿਹੜੇ ਹੈਗੇ ਆ ਇਹ ਇਹ ਤਾਂ ਹੋਰ ਕਾਫੀ ਜਿਹੜਾ ਹੈਗਾ ਉਹ ਨਾ ਬਰਦਾਸ਼ਤ ਕਰਨ ਯੋਗ। ਹਾਲਾਂਕਿ ਇਹ ਜਿਹੜੇ ਹੈਗੇ ਬਾਦਲ ਪਰਿਵਾਰ ਦੇ ਕਾਫੀ ਪੱਗਵੱਟ ਭਰਾ ਵੀ ਰਹੇ, ਬੜਾ ਕੁਛ ਕੀਤਾ ਇਹਨਾਂ ਨੇ, ਬੜੀ ਲੰਮੀ ਸਮੇਂ ਇਹਨਾਂ ਨੇ ਜਿਹੜੀ ਹੈਗੀ ਆ। ਤੇ ਉਹਨਾਂ ਦੇ ਪੁੱਤਰ ਚੌਟਾਲਾ ਜਿਹੜਾ ਹੈਗਾ ਅਭੈ ਚੌਟਾਲਾ, ਇਹ ਬੜੀਆਂ ਇਹੋ ਜਿਹੀਆਂ ਜਿਹੜੀਆਂ ਹੈਗੀਆਂ ਹਰਕਤਾਂ ਕਰ ਰਿਹਾ, ਬਿਆਨਬਾਜ਼ੀ ਕਰ ਰਿਹਾ ਵਾ। ਸੋ ਇਹ ਸਾਰੇ ਕੁਛ ਦੇ ਉੱਤੇ ਤੁਸੀਂ ਢਿੱਲੋਂ ਸਾਹਿਬ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਇਹ ਜਿਹੜਾ ਜਿੰਨਾ ਵੀ ਐਪੀਸੋਡ ਹੋਇਆ ਜਾਂ ਜੋ ਕੁਛ ਹੋ ਵਾਪਰ ਰਿਹਾ ਜੀ, ਮੈਂ ਸਮਝਦਾ ਪੰਜਾਬ ਵਾਸਤੇ ਬਹੁਤ ਵਧੀਆ ਹੋਇਆ, ਕੋਈ ਮਾੜਾ ਨਹੀਂ ਹੋਇਆ।
ਜੀ, ਜੀ ਜੀ।
ਕਿਉਂਕਿ ਜੇ ਪੰਜਾਬ ਦੇ ਉੱਤੇ ਹਮਲਾ ਨਾ ਹੁੰਦਾ ਤਾਂ ਪੰਜਾਬ ਦੇ ਲੋਕਾਂ ਨੇ ਤੇ ਪੰਜਾਬ ਦੀ ਸਿਆਸੀ ਧਿਰ ਨੇ ਇਕਮੁੱਠ ਨਹੀਂ ਸੀ ਹੋਣਾ।
ਜੀ ਜੀ ਜੀ।
ਤੁਸੀਂ ਪਹਿਲਾਂ ਜ਼ਿਕਰ ਕੀਤਾ ਮੀਡੀਆ ਦਾ ਕਿ ਭਾਰਤ ਤੇ ਪਾਕਿਸਤਾਨ ਦੇ ਸੰਬੰਧਾਂ ਨੂੰ ਲੈ ਕੇ ਮੀਡੀਆ ਜਿਸ ਕਿਸਮ ਦਾ ਪ੍ਰਚਾਰ ਕਰ ਰਿਹਾ ਹੈ ਕਿ ਜੀ ਆਹ ਦੇਖੋ ਜੀ ਹੁਣ ਹਮਲਾ ਹੋ ਗਿਆ, ਹੁਣ ਹਮਲਾ ਹੋ ਗਿਆ, ਜੰਗ ਲੱਗੀ ਕਿ ਲੱਗੀ।
ਹੂੰ ਹੂੰ ਜੀ ਜੀ ਜੀ।
ਮੈਂ ਸਮਝਦਾ ਮੀਡੀਆ ਦੋ ਹੈ।
ਜੀ।
ਇੱਕ ਮੀਡੀਆ ਉਹ ਹੈ ਜਿਹਨੂੰ ਗੋਦੀ ਮੀਡੀਆ ਕਹਿ ਦਿੰਦੇ ਆ, ਇੱਕ ਮੀਡੀਆ ਉਹ ਹੈ ਜਿਹਨੂੰ ਅਸੀਂ ਆਜ਼ਾਦ ਮੀਡੀਆ ਕਹਿ ਦਿੰਦੇ ਆ ਜਾਂ ਸੋਸ਼ਲ ਮੀਡੀਆ ਕਹਿ ਦਿੰਦੇ ਆ।
ਹੂੰ
ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਹੈਗੀ ਹੈ ਜੰਗ ਦੀ ਮੁਖਾਲਫਤ ਹੋ ਰਹੀ ਹੈ ਲੇਕਿਨ ਜਿਹੜਾ ਗੋਦੀ ਮੀਡੀਆ ਹੈ, ਗੋਦੀ ਮੀਡੀਆ ਕੁਛ ਇਸ ਤਰ੍ਹਾਂ ਐਕਟ ਕਰ ਰਿਹਾ ਹੈ ਜਿਵੇਂ ਮਤਲਬ ਹੈ ਵੀ ਉਹਨੇ ਕਿਸੇ ਲੀਡਰ ਦੀ ਜਾਂ ਕਿਸੇ ਪੋਲੀਟੀਕਲ ਪਾਰਟੀ ਦੀ ਬੱਲੇ ਬੱਲੇ ਕਰਵਾਉਣੀ ਹੋਵੇ ਕਿ ਜੀ ਜੇ ਆਹ ਹੈ ਤਾਂ ਮੁਮਕਿਨ ਹੈ, ਜੇ ਮੋਦੀ ਹੈ ਤਾਂ ਮੁਮਕਿਨ ਹੈ ਜੀ, ਮੋਦੀ ਸਾਹਿਬ ਆਹ ਕਰ ਦੇਣਗੇ, ਆਹ ਕਰ ਦੇਣਗੇ ਲੇਕਿਨ ਮੇਰਾ ਮੰਨਣਾ ਹੈ ਕਿ ਚਾਹੇ ਭਾਰਤ ਹੈ ਚਾਹੇ ਪਾਕਿਸਤਾਨ ਹੈ, ਦੋਨਾਂ ਦੇਸ਼ਾਂ ਦੀ ਆਰਥਿਕਤਾ ਅਲਾਉ ਨਹੀਂ ਕਰਦੀ ਕਿ ਅਸੀਂ ਕਿਸੇ ਕਿਸਮ ਦੀ ਜੰਗ ਦੇ ਵਿੱਚ ਪਈਏ।
ਜੀ, ਹੂੰ ਹੂੰ ਜੀ, ਜੀ। ਜੀ।
ਜੋ ਕੁਝ ਹੋਇਆ ਵਾਪਰਿਆ ਬਹੁਤ ਮਾੜਾ ਹੋਇਆ।
ਹੂੰ ਹੂੰ ਜੀ,
ਪਹਿਲਾਂ ਪੁਲਵਾਮਾ ਦੇ ਵਿੱਚ ਹੋਇਆ, ਪੁਲਵਾਮਾ ਤੋਂ ਬਾਅਦ ਹੁਣ ਪਹਿਲਗਾਮ ਦੇ ਵਿੱਚ ਹੋਇਆ ਔਰ ਪਹਿਲਗਾਮ ਦੇ ਵਿੱਚ ਵੀ ਜੋ ਕੁਝ ਹੋਇਆ, ਤੁਸੀਂ ਉਹਨੂੰ ਦੇਖੋ ਕਿ ਭਾਰਤ ਦੇ ਲੋਕ ਜਿਹੜੇ ਪੀੜਤ ਵੀ ਹੈ, ਪੀੜਤ ਲੋਕ ਵੀ ਇਹ ਚਾਹੁੰਦੇ ਹੈ ਕਿ ਇਹਨਾਂ ਦੇ ਵਿੱਚ ਏਕਤਾ ਰਵੇ, ਕਿਉਂਕਿ ਜੇ ਅਸੀਂ ਪੰਜਾਬ ਤੇ ਕਸ਼ਮੀਰ ਦੀ ਗੱਲ ਕਰੀਏ, ਭਾਰਤ ਦੀ ਤੇ ਕਸ਼ਮੀਰ ਦੀ ਗੱਲ ਕਰੀਏ, ਕੋਈ ਦੋ ਨਹੀਂ ਹੈ।
ਜੀ। ਹੂੰ ਹੂੰ ਜੀ, ਹੂੰ ਹੂੰ
ਮੈਂ ਦੋ ਘਟਨਾਵਾਂ ਦਾ ਤੁਹਾਡੇ ਕੋਲ ਇੱਕ ਵੇਰਵਾ ਦੇਣਾ ਚਾਹੂੰਗਾ।
ਜੀ।
ਕੇਰਲਾ ਦੇ ਵਿੱਚੋਂ ਇੱਕ ਪਰਿਵਾਰ ਆਉਂਦਾ ਹੈ ਘੁੰਮਣ ਫਿਰਨ ਵਾਸਤੇ।
ਜੀ।
ਇੱਕ ਬਜ਼ੁਰਗ ਆਪਣੀ ਧੀ ਨੂੰ ਤੇ ਆਪਣੇ ਦੋ ਦੋਹਤਿਆਂ ਨੂੰ ਲੈ ਕੇ ਉੱਥੇ ਆਉਂਦਾ ਹੈ।
ਹੂੰ ਹੂੰ
ਦਸ ਮਿੰਟ ਪਹਿਲਾਂ ਉੱਥੇ ਪਹੁੰਚਦੇ ਆ ਤੇ ਦਸ ਮਿੰਟਾਂ ਬਾਅਦ ਗੋਲੀਬਾਰੀ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ
ਉਹ ਬਜ਼ੁਰਗ ਦੇ ਗੋਲੀਆਂ ਵੱਜਦੀਆਂ, ਉਹ ਡਿੱਗ ਪੈਂਦੀ ਹੈ ਪੈਂਦਾ ਹੈ, ਧੀ ਉਹਦੀ ਬਿਰਲਾਪ ਕਰਦੀ ਹੈ, ਬਾਪ ਦੀ ਲਾਸ਼ ਦੇ ਕੋਲੇ ਰੋ ਪਿੱਟ ਰਹੀ ਹੈ ਤੇ ਉਹ ਆਪ ਆਪ ਭੁੱਲ ਜਾਂਦੀ ਹੈ।
ਜੀ।
ਬੱਚੇ ਕੋਲੇ ਖਲੋਤੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਕੋਈ ਪਤਾ ਨਹੀਂ ਵੀ ਕੀ ਹੋ ਗਿਆ।
ਹੂੰ ਹੂੰ
ਬੱਚੇ ਮਤਲਬ ਆਪਦੀ ਮਾਂ ਨੂੰ ਕਹਿੰਦੇ ਆ, ਮਦਰ ਮੰਮਾ ਆਪਾਂ ਚੱਲੀਏ, ਤਾਂ ਫਿਰ ਉਹ ਹੋਸ਼ ਦੇ ਵਿੱਚ ਆਉਂਦੀ ਹੈ, ਉਹ ਆਹ ਬਾਪ ਤਾਂ ਗਿਆ ਤੇ ਬੱਚੇ ਖਲੋਤੇ ਹੈ।
ਹੂੰ ਹੂੰ ਜੀ।
ਉਹ ਬੱਚਿਆਂ ਨੂੰ ਸੰਭਾਲਦੀ ਹੈ। ਇਨ ਦੀ ਮੀਨ ਟਾਈਮ ਦੋ ਵਿਅਕਤੀ ਆਉਂਦੇ ਆ ਉੱਥੇ ਕਸ਼ਮੀਰੀ, ਭਰਾ ਕਸ਼ਮੀਰੀ ਆ ਕੇ ਉਸ ਬੀਬੀ ਨੂੰ ਸੰਭਾਲਦੇ ਆ ਸੰਭਾਲ ਕੇ ਉਹਨੂੰ ਆਪਣੇ ਘਰ ਲੈ ਜਾਂਦੇ ਆ।
ਜੀ। ਜੀ,
ਘਰ ਲਿਆ ਕੇ ਉਹਨਾਂ ਨੂੰ ਚਾਹ ਪਾਣੀ ਪਿਲਾਉਂਦੇ ਆ ਥੋੜੀ ਜਿਹੀ ਉਹਨਾਂ ਨੂੰ ਆਪਾਂ ਕਹਾਂਗੇ ਹਮਦਰਦੀ ਪ੍ਰਗਟ ਕਰਦੇ ਆ, ਹੌਸਲਾ ਦਿੰਦੇ ਆ।
ਹੂੰ ਜੀ, ਹੂੰ ਹੂੰ
ਤੇ ਫਿਰ ਉਹ ਬੀਬੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਤੇ ਆਪਣੇ ਬਾਪ ਦੀ ਲਾਸ਼ ਲੈ ਕੇ ਕੇਰਲਾ 'ਚ ਪਹੁੰਚਦੀ ਹੈ।
ਜੀ।
ਕੇਰਲਾ 'ਚ ਆ ਕੇ ਜਦੋਂ ਸੰਸਕਾਰ ਕਰਦੀ ਹੈ, ਸੰਸਕਾਰ ਕਰਨ ਤੋਂ ਬਾਅਦ ਇੱਕ ਜਿਹੜੀ ਹੈਗੀ ਹੈ ਖਬਰ ਅਪੀਅਰ ਹੁੰਦੀ ਹੈ ਇੱਕ ਅੰਗਰੇਜ਼ੀ ਅਖਬਾਰ ਦੇ ਵਿੱਚ।
ਜੀ।
ਉੱਥੇ ਬੀਬੀ ਕੀ ਕਹਿੰਦੀ ਹੈ? ਉਹ ਕਹਿੰਦੀ ਕਸ਼ਮੀਰ ਦੇ ਵਿੱਚ ਮੈਂ ਆਪਣੇ ਬਾਪ ਨੂੰ ਗਵਾ ਆਈ ਹਾਂ, ਲੇਕਿਨ ਮੈਂ ਉੱਥੋਂ ਦੋ ਭਰਾ ਲੈ ਆਈ ਹਾਂ, ਜਿਨ੍ਹਾਂ ਭਰਾਵਾਂ ਨੇ ਮੇਰੇ ਨਾਲ ਇੰਨੀ ਹਮਦਰਦੀ ਪ੍ਰਗਟ ਕੀਤੀ ਹੈ, ਉਹ ਮੇਰੇ ਭਰਾ ਹੈ।
ਹੂੰ ਹੂੰ ਜੀ, ਜੀ।
ਇਸੇ ਤਰੀਕੇ ਇੱਕ ਮੁੰਡਾ ਲੈਫਟੀਨੈਂਟ ਕਰਨਾਲ ਦਾ ਮੁੰਡਾ ਨਰਵਾਲ ਉਹਦਾ ਨਵਾਂ ਵਿਆਹ ਹੋਇਆ ਸੀ।
ਜੀ, ਹੂੰ ਹੂੰ
ਉਹ ਦੋਨੋਂ ਮੀਆਂ ਬੀਬੀ ਜਿਹੜੇ ਹੈਗੇ ਆ ਜੀ, ਵਿਆਹ ਤੋਂ ਤਿੰਨ ਚਾਰ ਦਿਨ ਬਾਅਦ ਜਾ ਰਹੇ ਆ ਘੁੰਮਣ ਵਾਸਤੇ ਕਸ਼ਮੀਰ ਦੇ ਵਿੱਚ ਤੇ ਉਸੇ ਸਮੇਂ ਦੌਰਾਨ ਗੋਲੀਬਾਰੀ ਵਾਪਰ ਜਾਂਦੀ ਹੈ ਤੇ ਉਹ ਮੁੰਡਾ ਮਾਰਿਆ ਜਾਂਦਾ ਹੈ।
ਜੀ, ਜੀ।
ਤੁਸੀਂ ਦੇਖੀ ਹੋਣੀ ਹੈ ਇੱਕ ਤਸਵੀਰ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋਈ ਹੈ ਕਿ ਉਹ ਲੜਕੀ ਜਿਹੜੀ ਗੁੰਮਸੁੰਮ ਹੋਈ ਆਪਣੇ ਹਸਬੈਂਡ ਦੀ ਡੈੱਡ ਬੋਡੀ ਦੇ ਕੋਲੇ ਬੈਠੀ ਹੈ ਜਿਵੇਂ ਮਤਲਬ ਬਹੁਤ ਭਮੱਤਰੀ ਹੋਈ ਉਹ ਬੈਠੀ ਹੈ।
ਜੀ ਜੀ ਜੀ,
ਉਹ ਉਹ ਕੁੜੀ ਜਿਹੜੀ ਹੈਗੀ ਹੈ, ਸੰਸਕਾਰ ਕਰਨ ਤੋਂ ਬਾਅਦ ਜੋ ਕੁਛ ਉਹ ਕੁੜੀ ਬੋਲਦੀ ਹੈ, ਉਸ ਕੁੜੀ ਨੇ ਫਿਰ ਇਹ ਗੱਲ ਕਹੀ ਹੈ ਕਿ ਕਸ਼ਮੀਰੀਆਂ ਨੂੰ ਨਫ਼ਰਤ ਨਾ ਕਰੋ ਜਿਹੜੇ ਬਦਮਾਸ਼ ਹੈ ਗੋਲੀਆਂ ਚਲਾਉਣ ਵਾਲੇ ਆ, ਨਫ਼ਰਤ ਉਹਨਾਂ ਨੂੰ ਕਰੋ, ਕਸ਼ਮੀਰੀ ਲੋਕ ਵੀ ਸਾਡੇ ਭਰਾ ਹੈ ਤੇ ਅਸੀਂ ਉਹਨਾਂ ਦੇ ਭਰਾ ਹੈ।
ਹੂੰ ਹੂੰ ਜੀ, ਬਿਲਕੁਲ,
ਉਸ ਲੜਕੀ ਨੇ ਇਹ ਗੱਲ ਕਹੀ ਤੇ ਮੇਰੇ ਵਾਸਤੇ ਬਹੁਤ ਤਸੱਲੀ ਵਾਲੀ ਗੱਲ ਹੈ ਕਿ ਭਾਰਤੀ ਫੌਜ, ਭਾਰਤੀ ਜਿਹੜੀ ਸਮੁੰਦਰੀ ਫੌਜ ਹੈ ਸਮੁੰਦਰੀ ਫੌਜ ਦੇ ਪਹਿਲੇ ਮੁਖੀ ਐਡਮਿਰਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪਹਿਲੇ ਜਿਹੜੇ ਮੁਖੀ ਹੈ, ਉਹਨਾਂ ਦੀ ਬੇਟੀ ਨੇ ਇੱਕ ਚਿੱਠੀ ਲਿਖੀ ਹੈ ਮਤਲਬ ਸੋਸ਼ਲ ਮੀਡੀਆ ਦੇ ਉੱਤੇ ਉਹਨੇ ਇੱਕ ਆਪਣਾ ਜਿਹੜਾ ਜਜ਼ਬਾਤਾਂ ਦਾ ਪ੍ਰਗਟਾਵਾ ਕੀਤਾ ਹੈ।
ਜੀ। ਹੂੰ ਹੂੰ ਜੀ, ਜੀ, ਜੀ ਜੀ, ਜੀ, ਜੀ।
ਉਹਨਾਂ ਨੇ ਉਸ ਕੁੜੀ ਨੂੰ ਕਿਹਾ ਕਿ ਇਹਨੇ ਸਹੀ ਅਰਥਾਂ ਦੇ ਵਿੱਚ ਇੱਕ ਜਿਹੜੀ ਹੈ ਸ਼ਹੀਦ ਫੌਜੀ ਦੀ ਪਤਨੀ ਹੋਣ ਦਾ ਸਬੂਤ ਦਿੱਤਾ ਹੈ। ਮਤਲਬ ਤੁਸੀਂ ਅੰਦਾਜ਼ਾ ਲਾਓ ਕਿ ਗੋਦੀ ਮੀਡੀਆ ਕੀ ਕਹਿ ਰਿਹਾ ਹੈ। ਜਿਹੜੇ ਪੀੜਤ ਲੋਕ ਹੈ, ਤੁਹਾਡੇ ਸਾਡੇ ਤੋਂ ਇਲਾਵਾ ਜਿਹੜੇ ਪੀੜਤ ਲੋਕ ਹੈ, ਉਹ ਵੀ ਅਮਨ ਦੇ ਹੱਕ ਵਿੱਚ ਹੈ।
ਜੀ।
ਭਰਾ ਨਾਲ ਭਰਾ ਦੀ ਨਫ਼ਰਤ ਹੈ, ਉਹ ਉਹਦੇ ਵਿਰੋਧ ਦੇ ਵਿੱਚ ਚੱਲਦੀ ਹੈ। ਸੋ ਇਹ ਗੱਲ ਤੇ ਹੈ। ਹੁਣ ਆਪਣੀ ਪੰਜਾਬ ਵਾਲੀ ਗੱਲ ਦੇ ਉੱਤੇ ਮੈਨੂੰ ਇਸ ਕਰਕੇ ਵਿੱਚੋਂ ਟੁੱਟਣਾ ਪਿਆ ਕਿਉਂਕਿ ਤੁਸੀਂ ਭਾਰਤ ਤੇ ਪਾਕਿਸਤਾਨ ਦੀ ਗੱਲ ਕੀਤੀ ਹੈ।
ਜੀ ਜੀ।
ਦੇਖੋ, ਪੰਜਾਬ ਦੇ ਨਾਲ ਇੱਕ ਕਿਸ ਦਾ ਧੱਕਾ ਹੋਇਆ, ਉਸ ਧੱਕੇ ਦੇ ਖਿਲਾਫ ਟੋਟਲ ਪੰਜਾਬ ਖੜਾ ਹੋ ਗਿਆ ਤੇ ਮਤਭੇਦਾਂ ਦੇ ਬਾਵਜੂਦ ਆਪਣੇ ਬਹੁਤ ਸਾਰੇ ਲੋਕਾਂ ਨਾਲ ਮਤਭੇਦ ਹੈ ਕਿ ਇਹ ਬੰਦਾ ਆਹ ਨਹੀਂ ਕਰਦਾ, ਆਹ ਨਹੀਂ ਕਰਦਾ, ਲੇਕਿਨ ਕੁਝ ਬੰਦਿਆਂ ਦੀ ਤਾਰੀਫ ਕਰਨੀ ਬਣਦੀ ਹੈ।
ਹੂੰ ਹੂੰ ਜੀ ਜੀ। ਬਿਲਕੁਲ,
ਮੇਰੇ ਖਿਆਲ ਮੁਤਾਬਕ ਜਿੱਦੇ ਦੀ ਇਹ ਸਰਕਾਰ ਬਣੀ ਹੈ, ਇਹ ਪਹਿਲਾ ਮੌਕਾ ਸੀ ਜਦੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਅਹਿਸਾਸ ਹੋਇਆ ਕਿ ਮੈਂ ਮੁੱਖ ਮੰਤਰੀ ਇੱਕ ਪਾਰਟੀ ਦਾ ਨਹੀਂ, ਇੱਕ ਧਿਰ ਦਾ ਨਹੀਂ, ਮੈਂ ਪੰਜਾਬ ਦਾ ਮੁੱਖ ਮੰਤਰੀ ਹਾਂ।
ਹੂੰ ਹੂੰ ਜੀ, ਹੂੰ ਹੂੰ
ਤੇ ਜੇ ਪੰਜਾਬ ਦੇ ਉੱਤੇ ਹੋਏ ਹਮਲੇ ਦਾ ਮੁਕਾਬਲਾ ਕਰਨਾ ਤਾਂ ਪੰਜਾਬ ਦੇ ਲੋਕਾਂ ਨੂੰ ਨਾਲ ਲੈਣਾ ਪੈਣਾ।
ਬਿਲਕੁਲ।
ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ।
ਹੂੰ ਹੂੰ
ਭਗਵੰਤ ਸਿੰਘ ਮਾਨ ਤੁਰੰਤ ਜਿਹੜੇ ਹੈਗੇ ਆ ਜੀ, ਉਹ ਪਹੁੰਚਦੇ ਆ ਉੱਥੇ ਭਾਖੜਾ ਨੰਗਲ ਦੇ ਉੱਤੇ।
ਹੂੰ
ਨੰਗਲ ਜਾ ਕੇ ਉਹ ਉੱਥੇ ਜਿਹੜੀ ਹੈਗੀ ਹੈ ਆਪਣਾ ਇੱਕ ਮੁੱਠਤਾ ਪ੍ਰਗਟਾਵਾ ਕਰਦੇ ਆ ਕਿ ਅਸੀਂ ਸਾਰੇ ਇੱਕ ਹੈ, ਤੇ ਨਾਲ ਦੀ ਨਾਲ ਵੀ ਉੱਥੋਂ ਵਿਗਾੜ ਦਿੰਦੇ ਆ ਕਿ ਸਾਡੇ ਕੋਲੇ ਇੱਕ ਤੁਪਕਾ ਵੀ ਪਾਣੀ ਦਾ ਹੈ ਨਹੀਂ, ਵਾਧੂ ਪਾਣੀ ਅਸੀਂ ਕਿਸੇ ਨੂੰ ਨਹੀਂ ਦੇਣਾ।
ਹੂੰ ਹੂੰ ਹੂੰ
ਉੱਥੋਂ ਹੀ ਉਹ ਐਲਾਨ ਕਰਦੇ ਆ ਕਿ ਕੱਲ ਨੂੰ ਆਲ ਪਾਰਟੀ ਮੀਟਿੰਗ ਹੋਊਗੀ, ਸੋਮਵਾਰ ਨੂੰ ਵਿਧਾਨ ਸਭਾ ਦਾ ਸੈਸ਼ਨ ਹੋਊਗਾ।
ਜੀ।
ਕੱਲ ਆਮ ਜਿਹੜੀ ਆਲ ਪਾਰਟੀ ਮੀਟਿੰਗ ਹੁੰਦੀ ਹੈ, ਔਰ ਤੁਸੀਂ ਇਹ ਦੇਖੋ ਕਿ ਆਲ ਪਾਰਟੀ ਮੀਟਿੰਗ ਦਾ ਸੱਦਾ ਭਗਵੰਤ ਮਾਨ ਦੇ ਬਕੌਲ ਉਹ ਕਹਿੰਦਾ ਹੈ ਕਿ ਜਦੋਂ ਅਸੀਂ ਮੀਟਿੰਗ ਦਾ ਫੈਸਲਾ ਕੀਤਾ, ਜਿਹੜੇ ਸੁਨੇਹੇ ਲਾਏ, ਟੈਲੀਫੋਨ ਕੀਤੇ ਪਾਰਟੀਆਂ ਦੇ ਲੀਡਰਾਂ ਨੂੰ, ਰਾਤ ਦੇ ਗਿਆਰਾਂ ਵਜੇ ਤੱਕ ਕਹਿੰਦੇ ਅਸੀਂ ਟੈਲੀਫੋਨ ਕਰਦੇ ਰਹੇ ਹਾਂ ਕਿ ਭਾਈ ਕੱਲ ਨੂੰ ਮੀਟਿੰਗ ਹੈ। ਤੇ ਕੱਲ ਫਿਰ ਉਸ ਮੀਟਿੰਗ ਦੇ ਵਿੱਚ ਪੰਜਾਬ ਦੀਆਂ ਲਗਭਗ ਜਿੰਨੀਆਂ ਵੀ ਜਿਹੜੀਆਂ ਹੈਗੀਆਂ ਮਾਨਤਾ ਪ੍ਰਾਪਤ ਪਾਰਟੀਆਂ, ਉਹਨਾਂ ਪਾਰਟੀਆਂ ਦੇ ਲੀਡਰ ਉੱਥੇ ਗਏ ਔਰ ਉਹਨਾਂ ਨੇ ਇੱਕ ਮੁਸ਼ਤ ਜੱਕ ਮੁਸ਼ਤ ਜਿਹੜਾ ਹੈਗਾ ਜਿਹੜਾ ਇਕੱਠਿਆਂ ਹੋ ਕੇ ਕਿਹਾ ਕਿ ਜੋ ਮਰਜ਼ੀ ਆ ਹੋ ਜੇ, ਸਾਡੇ ਮਤਭੇਦ ਆਪਦੀ ਥਾਂ ਦੇ ਉੱਤੇ, ਅਸੀਂ ਪੰਜਾਬ ਦੇ ਹੱਕ 'ਚ ਖੜੇ ਹਾਂ, ਅਸੀਂ ਪੰਜਾਬ ਦੇ ਨਾਲ ਖੜੇ ਹਾਂ।
ਜੀ।
ਮੈਂ ਸਭ ਤੋਂ ਵੱਧ ਤਾਰੀਫ ਕਰਨੀ ਚਾਹੂੰਗਾ ਸੁਨੀਲ ਜਾਖੜ ਦੀ।
ਜੀ।
ਸੁਨੀਲ ਜਾਖੜ ਉਸ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਹੈ ਜਿਹਦੀ ਹਕੂਮਤ ਹਰਿਆਣੇ 'ਚ ਵੀ ਹੈ, ਜਿਹਦੀ ਰਾਜਸਥਾਨ ਦੇ ਵਿੱਚ ਹੈ, ਜਿਹਦੀ ਕੇਂਦਰ ਦੇ ਵਿੱਚ ਵੀ ਹੈ। ਔਰ ਕੇਂਦਰੀ ਜਿਹੜਾ ਹੈਗਾ ਪਾਣੀਆਂ ਬਾਰੇ ਮੰਤਰੀ ਮਨੋਹਰ ਲਾਲ ਖੱਟਰ, ਜਿਹੜਾ ਪਹਿਲਾਂ ਹਰਿਆਣਾ ਦਾ ਮੁੱਖ ਮੰਤਰੀ ਹੁੰਦਾ ਸੀ, ਸ਼ਰਾਰਤ ਸਾਰੀ ਉਹਦੇ ਉਹਦੀ ਸੀ ਔਰ ਉਹਦੇ ਵਿਰੋਧ ਵਿੱਚ ਕੱਲ ਸੁਨੀਲ ਜਾਖੜ ਡਟ ਕੇ ਖਲੋਤਾ।
ਜੀ,
ਪੱਤਰਕਾਰਾਂ ਨੇ ਜਦੋਂ ਸਵਾਲ ਪੁੱਛੇ ਵੀ ਤੁਸੀਂ ਆਪ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਹੋ, ਤੁਸੀਂ ਆਪਣੀ ਪਾਰਟੀ ਨਾਲ ਇਹ ਮਾਮਲਾ ਕਿਉਂ ਨਹੀਂ ਉਠਾਉਂਦੇ? ਤੇ ਉਹਦਾ ਜਵਾਬ ਸੀ ਕਿ ਮੈਂ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਜ਼ਰੂਰ ਆ, ਪਰ ਮੈਂ ਪੰਜਾਬ ਨਾਲ ਆ। ਜੇ ਮੈਂ ਇੱਥੇ ਬੈਠਾ ਤਾਂ ਮੈਂ ਪੰਜਾਬ ਦੇ ਨਾਲ ਬੈਠਾ। ਇਹੀ ਗੱਲ ਜਿਹੜੀ ਹੈਗੀ ਹੈ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਕੀਤੀ ਕਿ ਅਸੀਂ ਪੰਜਾਬ ਨਾਲ ਖਲੋਤੇ ਹਾਂ, ਮਤਭੇਦ ਆਪਦੇ ਰਹਿਣਗੇ। ਔਰ ਕੱਲ ਪਹਿਲਾ ਮੌਕਾ ਸੀ ਜਦੋਂ ਭਗਵੰਤ ਮਾਨ ਦੀ ਟਿਊਨ ਹੈ ਜਿਹੜੀ ਜਿਹੜੀ ਉਹਦੀ ਬੋਲਬਾਣੀ ਹੈ ਉਹ ਇੰਨੀ ਵਧੀਆ ਸੀ ਕਿ ਉਹ ਇਉਂ ਲੱਗਦਾ ਸੀ ਕਿ ਅੱਜ ਸੱਚਮੁੱਚ ਹੀ ਸਾਰੇ ਪੰਜਾਬ ਦਾ ਲੀਡਰ ਬਣ ਗਿਆ ਉਹ ਬੰਦਾ। ਉਹਨੇ ਕਿਹਾ ਜੀ ਅਸੀਂ ਸਾਰੇ ਇਕੱਠੇ ਸਾਰੇ ਇਕੱਠੇ ਹੋ ਕੇ ਚੱਲਾਂਗੇ। ਤੇ ਇਹਦਾ ਫਿਰ ਅੱਗੇ ਬੋਪਾਰਾਏ ਸਾਹਿਬ ਤੁਸੀਂ ਅਸਰ ਦੇਖੋ, ਜਦੋਂ ਇਹ ਮੀਟਿੰਗ ਚੰਡੀਗੜ੍ਹ ਹੋ ਰਹੀ ਸੀ ਉਸੇ ਵੇਲੇ ਇੱਕ ਮੀਟਿੰਗ ਜਿਹੜੀ ਹੈ ਦਿੱਲੀ ਹੋ ਰਹੀ ਸੀ। ਦਿੱਲੀ ਵਾਲੀ ਮੀਟਿੰਗ ਗ੍ਰਹਿ ਵਿਭਾਗ ਨੇ ਬੁਲਾਈ ਸੀ। ਉਹਦੇ ਵਿੱਚ ਕੌਣ ਸੀਗੇ ਜੀ? ਉਹਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਔਰ ਜਿਹੜੇ ਹੈਗੇ ਆ ਹਿਮਾਚਲ ਪ੍ਰਦੇਸ਼, ਚਾਰਾਂ ਹੀ ਰਾਜਾਂ ਦੇ ਚੀਫ ਸੈਕਟਰੀਆਂ ਨੂੰ ਤੇ ਉਹਨਾਂ ਦੇ ਕੰਸਰਨਡ ਅਫਸਰਾਂ ਨੂੰ ਬੁਲਾਇਆ ਗਿਆ ਸੀ।
ਜੀ ਜੀ,
ਉਹ ਅਫਸਰ ਉਹਦੇ ਵਿੱਚ ਗਏ ਸੀ ਔਰ ਉੱਥੇ ਹਰਿਆਣਾ ਨੇ ਜਦੋਂ ਆਪਦਾ ਪੱਖ ਰੱਖਿਆ ਤੇ ਹਰਿਆਣਾ ਨੂੰ ਉਹਨਾਂ ਨੇ ਸਾਫ਼ ਜਵਾਬ ਦੇ ਦਿੱਤਾ ਕਿ ਤੁਹਾਡੇ ਤਰਕ ਦੇ ਵਿੱਚ ਕੋਈ ਦਮ ਨਹੀਂ ਹੈ, ਜਿਹੜੀ ਤੁਸੀਂ ਗੱਲ ਕਹਿੰਦੇ ਹੋ ਠੀਕ ਨਹੀਂ।
ਜੀ। ਜੀ,
ਜੇ ਤੁਸੀਂ ਪੰਜਾਬ ਤੋਂ ਪਾਣੀ ਲੈਣਾ ਤਾਂ ਪੰਜਾਬ ਤੋਂ ਤੁਸੀਂ ਪਾਣੀ ਜਿਹੜਾ ਹੈਗਾ ਉਧਾਰਾ ਲੈ ਸਕਦੇ ਹੋ ਆਪਦੇ ਪੀਣ ਵਾਸਤੇ ਪਰ ਉਹ ਤੁਹਾਨੂੰ ਮੋੜਨਾ ਪਊਗਾ ਨਾਲ ਹੀ ਉਹਨਾਂ ਨੇ ਕਹਿਤਾ ਕਿ ਤੁਹਾਡੀ ਇੱਥੇ ਗੱਲ ਨਹੀਂ ਬਣਨੀ, ਤੁਸੀਂ ਜਾਓ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਕੋਲੇ ਦੁਬਾਰਾ ਦਰਖਾਸਤ ਦਿਓ, ਪੰਜਾਬ ਵਾਲੇ ਜਿਹੜੇ ਹੈਗੇ ਤੁਹਾਡੀ ਗੱਲ ਸੁਣ ਸਕਦੇ ਆ।
ਜੀ, ਜੀ।
ਔਰ ਜਿਵੇਂ ਸੁਨੀਲ ਜਾਖੜ ਨੇ ਕਿਹਾ, ਸੁਨੀਲ ਜਾਖੜ ਨੇ ਕਿਹਾ ਕਿ ਪੰਜਾਬ ਇੱਕ ਅਜਿਹਾ ਸੂਬਾ ਹੈ, ਪੰਜਾਬ ਦੇ ਲੋਕ ਇਹ ਹੈ ਕਿ ਪਿਆਰ ਨਾਲ ਤਾਂ ਭਾਵੇਂ ਤੁਸੀਂ ਇਹਨਾਂ ਦੀ ਲੈ ਲਓ ਜਾਨ, ਤੇ ਪਿਆਰ ਨਾਲ ਤਾਂ ਆਪਦੀ ਜਾਨ ਵੀ ਦੇ ਦਿੰਦੇ ਹੋ ਪਰ ਜੇ ਹੈਂਕੜ ਦੇ ਨਾਲ ਤੇ ਦਬਕੇ ਨਾਲ ਤੁਸੀਂ ਇਹ ਤੋਂ ਕੁਝ ਲੈਣਾ ਚਾਹੋ ਤਾਂ ਪੰਜਾਬੀ ਤੁਹਾਨੂੰ ਕੁਝ ਦਿੰਦੇ ਨਹੀਂ।
ਜੀ ਜੀ, ਜੀ।
ਸੋ ਕੁੱਲ ਮਿਲਾ ਕੇ ਮੇਰਾ ਮੰਨਣਾ ਇਹ ਹੈ ਕਿ ਜਿਹੜੀ ਕੱਲ ਜਿਸ ਢੰਗ ਦੇ ਨਾਲ ਪੰਜਾਬੀਆਂ ਨੇ ਏਕਤਾ ਦਿਖਾਈ, ਮੈਂ ਕਹਿੰਦਾ ਵੀ ਭਲਾ ਹੋਵੇ ਹਰਿਆਣੇ ਵਾਲਿਆਂ ਦਾ, ਜੇ ਹਰਿਆਣੇ ਨੇ ਸਾਡੇ ਤੇ ਹਮਲਾ ਕੀਤਾ ਤਾਂ ਬੋਪਾਰਾਏ ਸਾਹਿਬ ਫਿਰ ਪੰਜਾਬ ਏਕਤਾ ਦਾ ਕਿਸੇ ਨੂੰ ਪਤਾ ਨਹੀਂ ਲੱਗਣਾ ਸੀ।
ਮੈਂ ਕੱਲ ਦੇ ਪ੍ਰੋਗਰਾਮ ਦੇ ਵਿੱਚ ਵੀ ਬੜਾ ਠੋਕ ਕੇ ਮੈਂ ਠੋਕ ਕੇ ਕਿਹਾ ਸੀ ਕਿ ਪੰਜਾਬ ਦਾ ਇਮਤਿਹਾਨ ਨਾ ਲਓ। ਜੇ ਪੰਜਾਬ ਦੇ ਪਾਣੀਆਂ ਦੇ ਉੱਤੇ ਹਮਲਾ ਕੀਤਾ ਉੱਨੀ ਸੌ ਬਿਆਸੀ ਦੇ ਵਿੱਚ, ਐਸ ਵਾਈ ਐਲ ਦੀ ਤੁਸੀਂ ਸ਼ੁਰੂਆਤ ਕਰਨੀ ਚਾਹੀ, ਤਾਂ ਉਹਦਾ ਨਤੀਜਾ ਕੀ ਹੋਇਆ ਸੀ?
ਜੀ।
ਉਹਦਾ ਨਤੀਜਾ ਇਹ ਹੋਇਆ ਸੀ ਕਿ ਪੰਜਾਬ ਉੱਠ ਕੇ ਖੜਾ ਹੋ ਗਿਆ ਸੀ ਔਰ ਉਹਦੇ ਵਿਰੋਧ ਦੇ ਵਿੱਚ ਹੀ ਉਸ ਜਿਹੜਾ ਐਜੀਟੇਸ਼ਨ ਨੂੰ ਖਤਮ ਕਰਨ ਵਾਸਤੇ, ਧਰਮ ਯੁੱਧ ਮੋਰਚੇ ਨੂੰ ਖਤਮ ਕਰਨ ਵਾਸਤੇ ਆਪਰੇਸ਼ਨ ਬਲੂ ਸਟਾਰ ਹੋਇਆ ਸੀ।
ਜੀ।
ਤੇ ਫਿਰ ਦੇਸ਼ ਨੂੰ ਕਿੰਨਾ ਖਮਿਆਜਾ ਭੁਗਤਣਾ ਪਿਆ।
ਜੀ।
ਦੇਸ਼ ਨੂੰ ਇੱਕ ਪ੍ਰਧਾਨ ਮੰਤਰੀ ਗਵਾਉਣੀ ਪਈ, ਇੱਕ ਮੁੱਖ ਮੰਤਰੀ ਗਵਾਉਣਾ ਪਿਆ, ਔਰ ਸਾਡੇ ਹਜ਼ਾਰਾਂ ਜਿਹੜੇ ਭੈਣ ਭਰਾ ਸਿੱਖ ਸੀਗੇ, ਉਹਨਾਂ ਦਾ ਸਿੱਖਾਂ ਦਾ ਕਤਲੇਆਮ ਹੋਇਆ। ਤੇ ਉਦੋਂ ਦੇ ਜਿਹੜੇ ਜ਼ਖਮ ਹੋਏ ਆ, ਉਹ ਜ਼ਖਮ ਹਜੇ ਤੱਕ ਜਿਹੜੇ ਉਹ ਰਿਸ ਨਹੀਂ ਜਾਂਦੇ ਆ। ਹਾਲਾਤ ਇੰਨੇ ਮਾੜੇ, ਦੁਬਾਰਾ ਪੰਜਾਬ ਨਾਲ ਤੁਸੀਂ ਪੰਗਾ ਨਾ ਲਓ। ਔਰ ਕੱਲ ਭਾਰਤ ਸਰਕਾਰ ਨੂੰ ਵੀ ਇਹ ਅਹਿਸਾਸ ਹੋ ਗਿਆ ਕਿ ਪੰਜਾਬੀ ਸਾਰੇ ਇਕਮੁੱਠ ਹੋ ਚੁੱਕੇ ਹੈ, ਇਹਨਾਂ ਨੇ ਸਾਡੀ ਕੋਈ ਚਾਲ ਨਹੀਂ ਚੱਲਣ ਦੇਣੀ। ਤੇ ਉਹਨਾਂ ਨੇ ਇਸ ਮਾਮਲੇ ਨੂੰ ਲਗਭਗ ਲਗਭਗ ਉਹਨਾਂ ਨੇ ਕਹਿ ਦਿੱਤਾ ਕਿ ਇਹ ਮਾਮਲੇ ਤੋਂ ਜੀ ਸਾਡਾ ਆਪ ਛੁਡਾਓ ਖਹਿੜਾ, ਆਪਾਂ ਲੈਣਾ ਦੇਣਾ ਕੀ ਹੈ। ਸੋ ਮੈਂ ਸਮਝਦਾ ਕਿ ਇਹ ਜਿਹੜਾ ਹਮਲਾ ਹੋਇਆ ਸੀ, ਇਹ ਹਮਲਾ ਸਾਡੇ ਤੇ ਹੋਇਆ ਜ਼ਰੂਰ ਹੈ, ਪਰ ਇਸ ਹਮਲੇ ਦਾ ਮੁਕਾਬਲਾ ਪੰਜਾਬੀ ਏਕਤਾ ਨੇ ਪੂਰੀ ਜਿਹੜੀ ਹੈ ਮੁਸਤੈਦੀ ਨਾਲ ਕੀਤਾ ਹੈ। ਤੇ ਕੱਲ ਮਤਲਬ ਜਿਹੜਾ ਇਸ ਮਾਮਲੇ ਦੇ ਵਿੱਚ ਅਸੀਂ ਸਮਝਦੇ ਹਾਂ ਕਿ ਅਸੀਂ ਇੱਕ ਕਿਸਮ ਦੀ ਕਾਮਯਾਬੀ ਹਾਸਲ ਕੀਤੀ ਹੈ। ਜੀ ਬੋਪਾਰਾਏ ਸਾਹਿਬ।
ਢਿੱਲੋਂ ਸਾਹਿਬ, ਆਪਣੇ ਦਾ।